ਇਹੋ ਜਿਹੇ ਸਮੇਂ ਕੋਈ ਰਾਜਨੀਤਿਕ ਗੱਲ ਕਰਦੇ ਚੰਗੇ ਨਹੀਂ ਲੱਗਦੇ ਹੈਗੇ, ਪਰ ਅੱਜ ਸਵਾਲ ਇਹਨਾਂ ਲੋਕਾਂ ਨੂੰ ਜ਼ਰੂਰ ਕਰਨੇ ਬਣਦੇ ਨੇ ਕਿ ਕਿਉਂ ਪੰਜ ਦਰਿਆਵਾਂ ਦੇ ਦੀ ਧਰਤੀ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗਿਆ, ਤੇ ਉਹਨਾਂ ਦੇ ਵਿੱਚ ਇੱਕ ਪੰਜਾਬ ਖੇਤੀ ਪ੍ਰਧਾਨ ਸੂਬੇ ਪੰਜਾਬ ਦੀ ਜਿੰਦ ਜਾਨ, ਪੰਜਾਬ ਦਾ ਕਿਸਾਨ, ਕਿਸਾਨ ਦੀ ਜਿੰਦ ਜਾਨ ਉਹਦਾ ਖੇਤ, ਤੇ ਖੇਤ ਦੀ ਜਿੰਦ ਜਾਨ ਨਹਿਰੀ ਪਾਣੀ। ਆ ਪਿਛਲੇ ਸਮਿਆਂ ਦੇ ਵਿੱਚ ਹੁਣ ਤੱਕ ਐਸ ਵਾਈ ਐਲ ਦੇ ਨਾਂ ਤੇ ਤਾਂ ਉਹੀ ਲੋਕਾਂ ਨੂੰ ਲੜਾਈ ਗਏ, ਮਰਵਾਈ ਗਏ। ਪਾਣੀ ਤਾਂ ਜਿਹੜਾ ਇੱਥੋਂ ਦਾ ਸੀਗਾ ਉਹ ਰਾਜਨੀਤੀਆਂ ਜ਼ਰੂਰ ਹੋਈਆਂ, ਪਰ ਪਾਣੀ ਸੰਭਾਲਿਆ ਨਹੀਂ ਕਦੇ ਗਿਆ। ਜਿਹੜਾ ਮਹਿਜ਼ ਇੱਕੀ ਪਰਸੈਂਟ ਪਾਣੀ ਨਹਿਰੀ ਪਾਣੀ ਲੱਗਦਾ ਸੀਗਾ, ਅੱਜ ਤਕਰੀਬਨ ਪੈਂਹਠ ਪਰਸੈਂਟ ਤੇ ਪਹੁੰਚ ਚੁੱਕਿਆ ਔਰ ਆਉਣ ਵਾਲੇ ਦਿਨਾਂ 'ਚ ਨੱਬੇ ਬਾਨਵੇਂ ਪਰਸੈਂਟ ਤੱਕ ਉਹ ਪਾਣੀ ਨਹਿਰੀ ਖਾਲਾਂ ਦੇ ਜ਼ਰੀਏ, ਅੰਡਰਗਰਾਉਂਡ ਪਾਈਪਲਾਈਨਾਂ ਦੇ ਜ਼ਰੀਏ ਉਹ ਖੇਤਾਂ ਤੱਕ ਪਹੁੰਚਣਾ ਸ਼ੁਰੂ ਹੋ ਜਾਏਗਾ। ਮੇਰਾ ਸਵਾਲ ਇਹ ਹੈ ਇਹਨਾਂ ਨੂੰ ਕਿ ਜੇ ਭਾਈ ਪਾਣੀ ਤਾਂ ਨਹੀਂ ਨਾ ਸਰਕਾਰ ਨੇ ਪੈਦਾ ਕੀਤਾ, ਤੇ ਜੇ ਹੁਣ ਨਹਿਰੀ ਖਾਲਾਂ ਦੇ ਜ਼ਰੀਏ ਉਹ ਟੇਲ ਐਂਡ ਤੱਕ ਪਾਣੀ ਪਹੁੰਚਣਾ ਸ਼ੁਰੂ ਹੋ ਗਿਆ, ਤੇ ਪਹਿਲਾਂ ਪਾਣੀ ਜਾਂਦਾ ਕਿੱਥੇ ਸੀਗਾ? ਸਰਕਾਰ ਨੇ ਪਾਣੀ ਤਾਂ ਨਹੀਂ ਪੈਦਾ ਕੀਤਾ, ਸਿਰਫ ਔਰ ਸਿਰਫ ਉਹਦਾ ਪ੍ਰਬੰਧਨ ਕੀਤਾ। ਬਹੁਤੀਆਂ ਨਾ ਗੱਲਾਂ ਕਰਦਾ ਹੋਇਆ ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਕਿ ਇਹ ਤੁਹਾਡਾ ਇਲਾਕਾ ਜਿਹੜਾ, ਇਹ ਵੀ ਕਿਸੇ ਸਮੇਂ ਪਿਛਲੀਆਂ ਸਰਕਾਰਾਂ ਦੇ, Congress ਪਾਰਟੀ ਦੇ ਦੀ ਰਾਜਨੀਤੀ ਦਾ ਗੜ੍ਹ ਰਿਹਾ, ਪਰ ਜਿੰਨਾ ਹੱਕ ਇਸ ਇਲਾਕੇ ਦਾ ਬਣਦਾ ਸੀਗਾ ਡਿਵੈਲਪਮੈਂਟ ਦੇ ਪੱਖੋਂ, ਉਸ ਪੱਖੋਂ ਇਹ ਕਿਤੇ ਵਾਂਝਾ ਰਹਿ ਗਿਆ। ਆ ਮੇਰੇ ਵੀਰ ਗਿਆਸਪੁਰਾ ਜੀ ਹੋਣੀ, ਮੇਰੇ ਵੀਰ ਸੋਹਨ ਸਾਹਿਬ ਹੋਣੀ ਗੱਲ ਕਰਕੇ ਗਏ ਨੇ ਪਿਛਲੇ ਸਰਕਾਰਾਂ, ਚਾਹੇ ਬਹੁਤ ਪਵਿੱਤਰ ਦਿਹਾੜਾ ਹੈ, ਬਹੁਤ ਪਵਿੱਤਰ ਮੰਚ ਹੈ, ਇਹੋ ਜਿਹੇ ਸਮੇਂ ਕੋਈ ਰਾਜਨੀਤਿਕ ਗੱਲ ਕਰਦੇ ਚੰਗੇ ਨਹੀਂ ਲੱਗਦੇ ਹੈਗੇ, ਪਰ ਅੱਜ ਸਵਾਲ ਇਹਨਾਂ ਲੋਕਾਂ ਨੂੰ ਜ਼ਰੂਰ ਕਰਨੇ ਬਣਦੇ ਨੇ ਕਿ ਕਿਉਂ ਪੰਜ ਦਰਿਆਵਾਂ ਦੇ ਦੀ ਧਰਤੀ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗਿਆ ਕਿਉਂ? ਅੱਜ ਜਦੋਂ ਮੈਂ ਅੱਜ ਇੱਥੋਂ ਐਂਟਰ ਕਰ ਰਿਹਾ ਸੀ ਅੰਦਰ, ਕਹਿੰਦੇ ਜੀ ਤੁਹਾਡਾ ਤਾਂ ਇਸ ਗੱਲ ਦੇ, ਤੁਹਾਡੀ ਸਰਕਾਰ ਦਾ ਇਸ ਗੱਲ ਦਾ, ਕਿਸੇ ਸਾਥੀ ਨੇ ਆ ਕੇ ਕਿਹਾ ਕਿ ਇਸ ਗੱਲ ਦੇ ਲਈ ਸ਼ੁਕਰੀਆ ਤੁਹਾਡਾ ਕਰਦੇ ਹਾਂ ਕਿ ਘੱਟੋ ਘੱਟ ਜਿਹੜੀ ਨਸ਼ਿਆਂ ਨੂੰ ਠੱਲ ਹੈ ਜਿਹੜੀ, ਜਿਹਤੋਂ ਸਾਡੇ ਗੁਰੂ ਸਾਹਿਬਾਨ ਨੇ ਵੀ ਵਰਜਿਤ ਕੀਤਾ ਹੈ, ਤੇ ਮੈਂ ਸਮਝਦਾ ਕਿ ਕੋਹਾਂ ਦੂਰ ਜੈ ਜਵਾਨ ਜੈ ਕਿਸਾਨ ਵਾਲੀ ਇਸ ਪਵਿੱਤਰ ਧਰਤੀ ਦੇ ਲੋਕਾਂ ਨੂੰ ਰਹਿਣਾ ਚਾਹੀਦਾ ਹੈ। ਉਹ ਮੈਨੂੰ ਸਾਥੀ ਕਹਿ ਰਹੇ ਸੀਗੇ ਕਿ ਤੁਹਾਡਾ ਤਾਂ ਜੀ ਇਸ ਗੱਲ ਦੇ ਲਈ ਧੰਨਵਾਦ ਕਰਦੇ ਹਾਂ ਕਿ ਨਸ਼ਿਆਂ ਦੇ ਵਿੱਚ ਨੂੰ ਠੱਲ ਪਾਉਣ ਦੇ ਲਈ ਸਰਕਾਰ ਵੱਲੋਂ ਕੋਈ ਕਸਰ ਨਹੀਂ ਛੱਡੀ ਜਾ ਰਹੀ। ਨਹੀਂ ਪਿਛਲੀਆਂ ਸਰਕਾਰਾਂ ਵੇਲੇ ਤਾਂ ਇਸੇ ਗੱਲ ਦੀ ਚਰਚਾ ਹੁੰਦੀ ਸੀਗੀ ਕਿ ਨਕਲੀ ਦਾਰੂ ਹੈ ਜਿਹੜੀ ਉਹ ਚੇਅਰਮੈਨ ਵਾਲੀ ਲੈਣੀ ਹੈ ਕਿ ਐਮਐਲਏ ਵਾਲੀ ਲੈਣੀ ਹੈ। ਕਿ ਇਹਨਾਂ ਇਹਨਾਂ ਗੱਲਾਂ ਪਿੱਛੇ ਇਹਨਾਂ ਗੱਲਾਂ ਪਿੱਛੇ ਇਹੋ ਜਿਹੇ ਹਾਲਾਤਾਂ ਪਿੱਛੇ, ਇਹੋ ਜਿਹੇ ਮਾਹੌਲ ਪਿੱਛੇ ਇਹਨਾਂ ਯੋਧਿਆਂ ਨੇ ਆਪਦੀਆਂ ਜਾਨਾਂ ਵਾਰੀਆਂ ਸੀਗੀਆਂ? ਨਹੀਂ ਮੇਰੇ ਵੀਰੋ, ਇਹ ਇਨਸਾਫ ਪਚੱਤਰ ਸਾਲ ਨਹੀਂ ਹੋਇਆ ਪੰਜਾਬ ਦੇ ਨਾਲ, ਤੇ ਅੱਜ ਉਸੇ ਉਸੇ ਇਨਸਾਫ ਨੂੰ ਦਿਵਾਉਣ ਦੇ ਲਈ ਅੱਜ ਤੁਹਾਡੀ ਆਪਣੀ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਅੱਜ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਖਟਕੜ ਕਲਾਂ ਵਿਖੇ ਸ਼ਹੀਦ ਭਗਤ ਸਿੰਘ ਦੀ ਪਵਿੱਤਰ ਮਿੱਟੀ ਨੂੰ ਮੱਥੇ ਨਾਲ ਲਾ ਕੇ, ਸਹੁੰ ਚੁੱਕ ਕੇ ਅੱਜ ਪੰਜਾਬ ਦੇ ਵਿੱਚ ਸੇਵਾ ਜਿਹੜੀ ਉਹ ਕਰ ਰਹੀ ਹੈ। ਮੈਂ ਇਹ ਨਹੀਂ ਕਹਿੰਦਾ ਹੈਗਾ ਕਿ ਜੀ ਸਾਢੇ ਤਿੰਨ ਸਾਲਾਂ ਦੇ ਵਿੱਚ ਅਸੀਂ ਪੰਜਾਬ ਦੇ ਸਾਰੇ ਦੇ ਸਾਰੇ ਮਸਲੇ ਹੱਲ ਕਰਤੇ। ਮੇਰੇ ਵੀਰੋ, ਸਾਢੇ ਤਿੰਨ ਸਾਲਾਂ ਦੇ ਵਿੱਚ ਤਾਂ ਜੇ ਚਾਰ ਜੀਆਂ ਦਾ ਘਰ ਵੀ ਹੋਵੇ ਨਾ, ਕਈ ਵਾਰੀ ਸਾਰੇ ਮਸਲੇ ਉਹਦੇ ਵੀ ਨਹੀਂ ਹੱਲ ਹੁੰਦੇ ਹੈਗੇ। ਪਰ ਇੰਨਾ ਜ਼ਰੂਰ ਹਿੱਕ ਠੋਕ ਕੇ ਕਹਿ ਸਕਦੇ ਹਾਂ ਕਿ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਦੀ, ਪੰਜਾਬ ਦੇ ਹਰ ਮੰਤਰੀ ਦੀ, ਐਮਐਲਏ ਦੀ, ਹਰ ਵਿਅਕਤੀ ਦੀ ਨੀਅਤ ਸਾਫ਼ ਹੈ, ਨੀਤੀ ਸਾਫ਼ ਹੈ। ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਲੱਗੇ ਹੋਏ ਹਾਂ ਤੇ ਬਹੁਤ ਵੱਡੇ ਪੱਧਰ ਦੇ ਉੱਪਰ ਪਿਛਲੇ ਸਮੇਂ ਦੇ ਵਿੱਚ ਇਸ ਮੁਹਿੰਮ ਦੇ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਲੋਕਾਂ ਵੱਲੋਂ ਸਾਥ ਵੀ ਮਿਲ ਰਿਹਾ ਹੈ। ਅੱਜ ਉਹ ਲੋਕ ਜਿਨ੍ਹਾਂ ਨੇ ਘਰਾਂ ਦੇ ਵਿੱਚ ਨਸ਼ੇ ਪਹੁੰਚਾਤੇ, ਅੱਜ ਉਹਨਾਂ ਦੇ ਨਾਲ ਹਿਸਾਬ ਕਿਤਾਬ ਹੈ ਜਿਹੜਾ ਉਹ ਲੋਕਾਂ ਦੇ ਸਾਥ ਸਹਿਯੋਗ ਦੇ ਸਦਕਾ ਉਹ ਹੋ ਰਿਹਾ ਹੈ। ਸਿਹਤ ਔਰ ਸਿੱਖਿਆ ਦੇ ਵਿੱਚ ਕ੍ਰਾਂਤੀਕਾਰੀ ਬਦਲਾਅ ਨੇ ਜਿਹੜੇ ਉਹ ਆ ਰਹੇ ਨੇ। ਜਿੱਥੇ ਸਕੂਲ ਆਫ ਐਮੀਨੈਂਸ ਖੁੱਲ ਰਹੇ ਨੇ, ਉੱਥੇ ਹੀ ਹੈਲਥ ਸੈਕਟਰ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਅੱਠ ਸੌ ਇਕਿਆਸੀ ਮੁਹੱਲਾ ਕਲੀਨਿਕ, ਆਮ ਆਦਮੀ ਕਲੀਨਿਕ ਖੁੱਲ ਚੁੱਕੇ ਨੇ, ਦੋ ਸੌ ਹੋਰ ਖੁੱਲਣ ਜਾ ਰਹੇ ਨੇ ਤੇ ਪੰਜਾਬ ਨੂੰ ਇੱਕ ਸਭ ਤੋਂ ਵੱਡੀ ਸੌਗਾਤ ਪੰਜਾਬ ਸਰਕਾਰ ਦੇਣ ਜਾ ਰਹੀ ਹੈ ਕਿ ਦਸ ਲੱਖ ਤੱਕ ਦਾ ਹੈਲਥ ਕਾਰਡ ਹੈ ਜਿਹੜਾ ਉਹ ਹਰ ਪਰਿਵਾਰ ਨੂੰ ਦਿੱਤਾ ਜਾਏਗਾ, ਤਾਂ ਕਿ ਜੇ ਕਿਸੇ ਨੂੰ ਬਿਮਾਰੀ ਠਮਾਰੀ ਹੋ ਜੇ, ਉਹਦੀ ਜ਼ਿੰਮੇਵਾਰੀ ਸੌ ਪਰਸੈਂਟ ਪੰਜਾਬ ਸਰਕਾਰ ਚੁੱਕੇ, ਲੋਕਾਂ ਦੇ ਉੱਪਰ ਉਹਦਾ ਬੋਝ ਨਾ ਪਵੇ। ਇਸੇ ਤਰੀਕੇ ਦੇ ਨਾਲ ਆਪਾਂ ਸੜਕ ਸੁਰੱਖਿਆ ਫੋਰਸ ਦੀ ਗੱਲ ਕਰ ਲਈਏ, ਪਚਵੰਜਾ ਹਜ਼ਾਰ ਨੌਕਰੀਆਂ ਬਿਨਾਂ ਪੈਸਿਆਂ ਤੋਂ ਸਿਫਾਰਸ਼ਾਂ ਤੋਂ ਦੇਣ ਦੀ ਗੱਲ ਕਰ ਲਈਏ ਮੈਰਿਟ ਦੇ ਆਧਾਰ ਦੇ ਉੱਪਰ। ਸੋ ਬੇਤਹਾਸ਼ਾ ਇਹੋ ਜਿਹੇ ਉਪਰਾਲੇ ਨੇ ਜਿਹੜੇ ਕੀਤੇ ਗਏ ਨੇ ਤੇ ਉਹਨਾਂ ਦੇ ਵਿੱਚ ਇੱਕ ਪੰਜਾਬ ਖੇਤੀ ਪ੍ਰਧਾਨ ਸੂਬੇ, ਪੰਜਾਬ ਦੀ ਜਿੰਦ ਜਾਨ ਪੰਜਾਬ ਦਾ ਕਿਸਾਨ, ਕਿਸਾਨ ਦੀ ਜਿੰਦ ਜਾਨ ਉਹਦਾ ਖੇਤ ਤੇ ਖੇਤ ਦੀ ਜਿੰਦ ਜਾਨ ਨਹਿਰੀ ਪਾਣੀ। ਆ ਪਿਛਲੇ ਸਮਿਆਂ ਦੇ ਵਿੱਚ ਹੁਣ ਤੱਕ ਐਸ ਵਾਈ ਐਲ ਦੇ ਨਾਂ ਤੇ ਤਾਂ ਉਹੀ ਲੋਕਾਂ ਨੂੰ ਲੜਾਈ ਗਏ, ਮਰਵਾਈ ਗਏ। ਪਾਣੀ ਤਾਂ ਜਿਹੜਾ ਇੱਥੋਂ ਦਾ ਸੀਗਾ ਉਹ ਰਾਜਨੀਤੀਆਂ ਜ਼ਰੂਰ ਹੋਈਆਂ, ਪਰ ਪਾਣੀ ਸੰਭਾਲਿਆ ਨਹੀਂ ਕਦੇ ਗਿਆ। ਜਿਹੜਾ ਮਹਿਜ਼ ਇੱਕੀ ਪਰਸੈਂਟ ਪਾਣੀ ਨਹਿਰੀ ਪਾਣੀ ਲੱਗਦਾ ਸੀਗਾ, ਅੱਜ ਤਕਰੀਬਨ ਪੈਂਹਠ ਪਰਸੈਂਟ ਤੇ ਪਹੁੰਚ ਚੁੱਕਿਆ ਔਰ ਆਉਣ ਵਾਲੇ ਦਿਨਾਂ 'ਚ ਨੱਬੇ ਬਾਨਵੇਂ ਪਰਸੈਂਟ ਤੱਕ ਉਹ ਪਾਣੀ ਨਹਿਰੀ ਖਾਲਾਂ ਦੇ ਜ਼ਰੀਏ, ਅੰਡਰਗਰਾਉਂਡ ਪਾਈਪਲਾਈਨਾਂ ਦੇ ਜ਼ਰੀਏ ਉਹ ਖੇਤਾਂ ਤੱਕ ਪਹੁੰਚਣਾ ਸ਼ੁਰੂ ਹੋ ਜਾਏਗਾ। ਮੇਰਾ ਸਵਾਲ ਇਹ ਹੈ ਇਹਨਾਂ ਨੂੰ ਕਿ ਜੇ ਭਾਈ ਪਾਣੀ ਤਾਂ ਨਹੀਂ ਨਾ ਸਰਕਾਰ ਨੇ ਪੈਦਾ ਕੀਤਾ, ਤੇ ਜੇ ਹੁਣ ਨਹਿਰੀ ਖਾਲਾਂ ਦੇ ਜ਼ਰੀਏ ਉਹ ਟੇਲ ਐਂਡ ਤੱਕ ਪਾਣੀ ਪਹੁੰਚਣਾ ਸ਼ੁਰੂ ਹੋ ਗਿਆ, ਤੇ ਪਹਿਲਾਂ ਪਾਣੀ ਜਾਂਦਾ ਕਿੱਥੇ ਸੀਗਾ? ਸਰਕਾਰ ਨੇ ਪਾਣੀ ਤਾਂ ਨਹੀਂ ਪੈਦਾ ਕੀਤਾ, ਸਿਰਫ ਔਰ ਸਿਰਫ ਉਹਦਾ ਪ੍ਰਬੰਧਨ ਕੀਤਾ, ਸੁਚੱਜਾ ਪ੍ਰਬੰਧਨ ਕੀਤਾ। ਤੇ ਉਹ ਜਿਹੜਾ ਦੂਜੀਆਂ ਸਟੇਟਾਂ ਨੂੰ ਪਹਿਲਾਂ ਜਾਈ ਜਾਂਦਾ ਸੀਗਾ, ਹੁਣ ਉਹ ਪੰਜਾਬ ਦੇ ਕਿਸਾਨਾਂ ਨੂੰ ਉਹ ਪਹੁੰਚਣਾ ਸ਼ੁਰੂ ਹੋ ਗਿਆ ਟੇਲਾਂ ਤੇ। ਸੋ ਮੇਰੇ ਕਹਿਣ ਦਾ ਮਤਲਬ ਕਿ ਕੋਈ ਇਹੋ ਜਿਹਾ ਕੰਮ ਨਹੀਂ, ਜੇ ਨੀਅਤ ਸਾਫ਼ ਹੋਵੇ, ਨੀਤੀ ਸਾਫ਼ ਹੋਵੇ ਤੇ ਹੋ ਨਹੀਂ ਸਕਦਾ ਹੈਗਾ। ਸੋ ਅੱਜ ਸਾਥੀਓ, ਮੇਰੇ ਵੀਰੋ, ਬਹੁਤੀਆਂ ਨਾ ਗੱਲਾਂ ਕਰਦਾ ਹੋਇਆ ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਕਿ ਇਹ ਤੁਹਾਡਾ ਇਲਾਕਾ ਜਿਹੜਾ, ਇਹ ਵੀ ਕਿਸੇ ਸਮੇਂ ਪਿਛਲੀਆਂ ਸਰਕਾਰਾਂ ਦੇ, ਕਾਂਗਰਸ ਪਾਰਟੀ ਦੇ ਦੀ ਰਾਜਨੀਤੀ ਦਾ ਗੜ੍ਹ ਰਿਹਾ, ਪਰ ਜਿੰਨਾ ਹੱਕ ਇਸ ਇਲਾਕੇ ਦਾ ਬਣਦਾ ਸੀਗਾ ਡਿਵੈਲਪਮੈਂਟ ਦੇ ਪੱਖੋਂ, ਉਸ ਪੱਖੋਂ ਇਹ ਕਿਤੇ ਵਾਂਝਾ ਰਹਿ ਗਿਆ ਆ। ਹੋਰ ਦੂਰ ਨਾ ਜਾਓ, ਇਸੇ ਗੱਲ ਦੀ, ਇਸੇ ਪਿੰਡ ਦੀ, ਇਸੇ ਨਗਰ ਦੀ ਉਦਾਹਰਨ ਲੈ ਲਓ। ਮੇਰੇ ਵੀਰ ਤਰਨਪ੍ਰੀਤ ਜੀ ਦੱਸ ਕੇ ਗਏ ਨੇ ਕਿ ਪਿਛਲੇ ਸਾਲਾਂ ਦੇ ਵਿੱਚ, ਪਿਛਲੇ ਸਮੇਂ ਦੇ ਵਿੱਚ ਕਿੰਨੀਆਂ ਇੱਟਾਂ ਲੱਗੀਆਂ ਨੇ ਇੱਥੇ ਡਿਵੈਲਪਮੈਂਟ ਦੀਆਂ, ਤੇ ਹੁਣ ਤਕਰੀਬਨ ਦਸ ਕਰੋੜ ਦੇ ਕਰੀਬ ਹੈ ਜਿਹੜਾ ਕੰਮ ਉਹ ਗਿਣਾ ਚੁੱਕੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੰਮ ਹੋਣਗੇ। ਮੈਂ ਇਹ ਕਹਿਣਾ ਕਿ ਕੋਈ ਅਹਿਸਾਨ ਨਹੀਂ ਹੈ, ਇਹ ਸਾਡਾ ਫਰਜ਼ ਹੈ, ਸਾਡੀ ਡਿਊਟੀ ਹੈ ਕਿ ਉਹਨਾਂ ਯੋਧਿਆਂ ਨੇ ਜਿਨ੍ਹਾਂ ਨੇ ਆਪਦੀਆਂ ਜਾਨਾਂ ਵਾਰ ਕੇ ਸਾਨੂੰ ਆਜ਼ਾਦੀ ਦੇ ਮਾਹੌਲ ਫਿਜ਼ਾ ਦੇ ਵਿੱਚ ਸਾਹ ਲੈਣ ਦਾ ਮੌਕਾ ਬਖਸ਼ਿਆ ਤੇ ਸਾਨੂੰ ਲੋਕਾਂ ਨੂੰ ਇੰਨੇ ਇੰਨੇ ਉੱਚ ਅਹੁਦੇ ਬਖਸ਼ੇ, ਇੱਜ਼ਤ ਮਾਨ ਬਖਸ਼ੇ, ਸਾਡੀ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨਾਂ ਉਹਨਾਂ ਯੋਧਿਆਂ ਨੂੰ ਨਮਨ ਕਰੀਏ, ਉਹਨਾਂ ਦੀ ਜਿਹੜੀ ਮਿੱਟੀ ਹੈ ਉਹਨੂੰ ਵੀ ਪੂਜੀਏ, ਤਾਂ ਕਿ ਉਹਨਾਂ ਦੇ ਸੁਪਨੇ ਕੁਛ ਨਾ ਕੁਛ ਤਾਂ ਆਪਾਂ ਸਾਰੇ ਰਲ ਮਿਲ ਕੇ ਜ਼ਰੂਰ ਸਾਕਾਰ ਕਰ ਸਕੀਏ।